ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਹੁਣ ਤਕਰੀਬਨ ਆਪਣੇ ਜਿਹੜੇ ਝੋਨੇ ਨੇ, ਤਕਰੀਬਨ ਤਕਰੀਬਨ ਝੋਨੇ ਜਿਹੜੇ ਆਪਣੇ 30 ਤੋਂ 35 ਦਿਨ ਦੇ ਕਰੀਬ ਹੋ ਚੁੱਕੇ ਨੇ। ਜਿਹੜੀਆਂ ਅਗੇਤੀਆਂ ਵੈਰਾਈਟੀਆਂ ਨੇ ਤੇ ਜਿਹੜੀਆਂ ਲੇਟ ਵੈਰਾਈਟੀਆਂ ਨੇ, ਕੋਈ 10 ਦਿਨ ਦਾ ਹੋ ਗਿਆ, ਕੋਈ 5 ਦਾ ਹੋ ਗਿਆ, ਕੋਈ 15 ਦਿਨ ਦਾ ਹੋ ਗਿਆ। ਤੇ ਔੜ ਬਹੁਤ ਜ਼ਿਆਦਾ ਚੱਲਣ ਕਰਕੇ ਜਿਹੜੇ ਝੋਨੇ ਨੇਗੇ ਪੂਰੀ ਉਹਨਾਂ ਨੇ ਫੋਟ ਨਹੀਂ ਕਰੀ, ਜਾਂ ਪਾਣੀ ਜਿੱਥੇ ਨਹੀਂ ਮਿਲਿਆ ਉੱਥੇ ਤੁਹਾਡੇ ਝੋਨੇ ਨੇ ਜਿਹੜੇ ਉਹ ਤੁਰ ਨਹੀਂ ਰਹੇ। ਤਾਂ ਉਹਨਾਂ ਦੀਆਂ ਜਿਹੜੀਆਂ ਘਾਟਾਂ ਪੂਰੀਆਂ ਕਰਨ ਦੇ ਲਈ ਆਪਾਂ ਬਹੁਤ ਸਾਰੀਆਂ ਚੀਜ਼ਾਂ ਪਾਉਂਦੇ ਹਾਂ, ਪਰ ਕਿਸਾਨ ਵੀਰੋ ਉਹ ਚੀਜ਼ਾਂ ਓਨਾ ਟਾਈਮ ਨਹੀਂ ਕੰਮ ਕਰਦੀਆਂ ਜਿੰਨਾ ਟਾਈਮ ਆਪਾਂ ਉਹਨਾਂ ਨੂੰ ਸਹੀ ਤਰੀਕੇ ਨਾਲ ਨਹੀਂ ਵਰਤਦੇ। ਤੇ ਜਿਹੜਾ ਕਿਸਾਨ ਵੀਰੋ ਆਪਾਂ ਗੱਲ ਕਰਦੇ ਅੱਜ ਤੁਹਾਡੇ ਫਟਾਰੇ ਦੇ ਲਈ ਵਰਤੀ ਜਾਣ ਵਾਲੀ ਚੀਜ਼ ਹੈ, ਜਿਵੇਂ ਆਪਾਂ ਹੁਣ ਪਹਿਲਾਂ ਜਿੰਕ ਪਾਉਂਦੇ ਹਾਂ, ਜਿੰਨਾ ਟਾਈਮ ਕਿਸਾਨ ਵੀਰੋ ਤੁਸੀਂ ਜਿੰਕ ਪਾਉਣ ਤੋਂ ਬਾਅਦ ਖੇਤ ਨੂੰ ਹਵਾ ਨਹੀਂ ਲਵਾਉਂਦੇ, ਤੁਹਾਡਾ ਜਿੰਕ ਪੂਰੀ ਸਹੀ ਤਰ੍ਹਾਂ ਕੰਮ ਨਹੀਂ ਕਰਦਾ। ਉਸ ਤੋਂ ਬਾਅਦ ਕਿਸਾਨ ਵੀਰੋ ਜੇ ਆ ਗੱਲ ਆ ਜਾਂਦੀ ਹੈਗੀ ਲੋਹਾ ਤੱਤ ਦੀ। ਲੋਹਾ ਤੱਤ ਮੈਨੂੰ ਕਈ ਕਿਸਾਨ ਵੀਰਾਂ ਦੇ ਫੋਨ ਆਉਂਦੇ ਨੇਗੇ ਵੀ ਦੁਕਾਨਦਾਰ ਜਾਂ ਕੋਈ ਹੋਰ, ਜਿੱਦਾਂ ਆਪਾਂ ਕਹਿ ਦਈਏ ਕੋਈ ਮਾਈ ਭਾਈ ਗੱਲਬਾਤ ਉਹਨਾਂ ਨਾਲ ਕਰਦਾ ਕਿਸਾਨਾਂ ਨਾਲ, ਤਾਂ ਉਹ ਲੋਹਾ ਤੱਤ ਵੀ ਧਰਤੀ ਦੇ ਵਿੱਚ ਪਵਾ ਰਿਹਾ ਉਹਨਾਂ ਤੋਂ। ਤਾਂ ਕਿਸਾਨ ਵੀਰੋ ਉਹ ਬਿਲਕੁਲ ਗਲਤ ਥਿਊਰੀ ਆ। ਜੇ ਤੁਸੀਂ ਕਿਸਾਨ ਵੀਰੋ ਲੋਹਾ ਤੱਤ ਦੀ ਘਾਟ ਆ ਜਿਹੜੀ ਉਹ ਪੂਰੀ ਕਰਨੀ ਆ ਤੇ ਜਿੰਕ ਦੀ ਘਾਟ ਆ ਜਿਹੜੀ ਉਹ ਪੂਰੀ ਕਰਨੀ ਆ, ਇਹ ਦੋਨਾਂ ਦੇ ਲਈ ਤੁਹਾਨੂੰ ਜਿੰਕ ਤੇ ਲੋਹਾ ਤੱਤ ਦੋਨਾਂ ਦੀ ਸਪਰੇਅ ਆ ਜਿਹੜੀ ਉਹ ਦੇਣੀ ਪਊਗੀ। ਤੇ ਕਿਸਾਨ ਵੀਰੋ ਨਾਲ ਆਪਾਂ ਇਹਦੇ ਐਡ ਕਰਨਾ ਕਲੀ ਦਾ ਪਾਣੀ ਅੱਧਾ ਕਿਲੋ, ਡਲੇ ਵਾਲੀ ਕਲੀ ਲੈ ਲੈਣੀ, ਉਹਨੂੰ ਸ਼ਾਮ ਨੂੰ ਭਿਉਂ ਦੇਣਾ, ਸਵੇਰੇ ਸਪਰੇਅ ਕਰ ਦੇਣੀ ਆ, ਉਹਦਾ ਪਾਣੀ ਲੈ ਲੈਣਾ ਛਾਣ ਕੇ। ਤੇ ਨਾਲ ਕਿਸਾਨ ਵੀਰੋ 1 ਕਿਲੋ ਆਪਾਂ ਨੇ Ferrous sulphate ਲੈ ਲੈਣਾ ਲੋਹਾ ਤੱਤ, ਤੇ 1 ਕਿਲੋ 21% ਜਿੰਕ ਲੈ ਲੈਣਾ, ਤੇ ਨਾਲ ਕਿਸਾਨ ਵੀਰੋ ਆਪਾਂ ਨੇ 1 ਕਿਲੋ ਯੂਰੀਆ ਐਡ ਕਰ ਦੇਣੀ ਹੈ ਇਹਦੇ। ਤੇ ਸਾਰੀਆਂ ਚਾਰੇ ਚੀਜ਼ਾਂ ਨੇ ਅਲੱਗ-ਅਲੱਗ ਘੋਲ ਬਣਾ ਕੇ ਤੁਸੀਂ ਇਕੱਠੀ ਟੈਂਕੀ ਦੇ ਵਿੱਚ ਪਾ ਕੇ ਇਹਨੂੰ ਸਪਰੇਅ ਕਰ ਦਿਓ। ਤੁਹਾਡੇ ਜਿਹੜੀ ਲੋਹਾ ਤੱਤ ਦੀ ਜਾਂ ਜਿੰਕ ਤੱਤ ਦੀ ਮਾੜੀ ਮੋਟੀ ਘਾਟ ਹੈਗੀ ਆ ਉਹ ਸਾਰੀ ਪੂਰੀ ਹੋ ਜੂਗੀ ਤੇ ਝੋਨਾ ਜਿਹੜਾ ਉਹ ਫਟਾ ਵੱਲ ਆਪਣੇ ਆਪ ਤੁਰ ਪਊਗਾ। ਤੇ ਜੇਕਰ ਤੁਹਾਡੇ ਪੱਤੇ ਝੋਨੇ ਦੇ ਜੰਗਾਲੇ ਆ, ਉੱਤੋਂ ਹਰ ਭੂਰੇ ਰੰਗ ਦੇ ਧੱਬੇ ਪੈ ਰਹੇ ਆ, ਜੰਗਾਲਾ ਜਿੱਦਾਂ ਜਰ ਲੱਗੀ ਹੁੰਦੀ ਆ, ਤਾਂ ਕਿਸਾਨ ਵੀਰੋ ਉਹ ਵੀ ਇਹ ਸਪਰੇਅ ਨਾਲ ਤੁਹਾਡੇ ਸੈੱਟ ਹੋ ਜਾਣਗੇ। ਇਹ ਖਾਸ ਕਰ ਵੀਡੀਓ ਕਿਸਾਨ ਵੀਰੋ ਮੈਂ ਲੋਹਾ ਤੱਤ ਦੀ ਪੂਰਤੀ ਦੇ ਲਈ ਪਾਈ ਆ, ਕਿਉਂਕਿ ਲੋਹਾ ਤੱਤ ਨੂੰ ਨੀਚੇ ਪਾਉਣ ਦਾ ਕੋਈ 1% ਵੀ ਫਾਇਦਾ ਨਹੀਂ ਹੈਗਾ। ਲੋਹਾ ਤੱਤ ਨੇ ਜਿਹੜੀ ਪੂਰਤੀ ਕਰਨੀ ਆ ਉਹ ਸਿਰਫ ਪੱਤਿਆਂ ਦੇ ਰਾਹੀਂ ਕਰਨੀ ਆ।
ਪੱਤਿਆਂ ਦੇ ਰਾਹੀਂ ਕਿਸਾਨ ਵੀਰੋ ਆਪਾਂ ਲੋਹਾ ਤੱਤ ਦੇਣਾ। ਇਹ ਇੱਕ ਸਪਰੇਅ ਤੁਸੀਂ 20-25 ਦਿਨ 'ਤੇ ਕਰ ਦਿਓ, ਇੱਕ ਸਪਰੇਅ ਇਸ ਤੋਂ ਜਾ ਕੇ 15 ਕੁ ਦਿਨ ਬਾਅਦ, 10 ਦਿਨ ਬਾਅਦ ਦੁਬਾਰਾ ਕਰ ਦਿਓ। ਤੁਹਾਨੂੰ ਦੋ ਸਪਰੇਹਾਂ ਦੇ ਨਾਲ ਝੋਨੇ ਦਾ ਫਟਾਅ ਬਹੁਤ ਜ਼ਿਆਦਾ ਵਧੀਆ ਮਿਲੂਗਾ। ਅਤੇ ਕਿਸਾਨ ਵੀਰੋ, ਫਾਲਤੂ ਦੀਆਂ ਚੀਜ਼ਾਂ ਪਾਉਣ ਨਾਲੋਂ ਜੇਕਰ ਆਪਾਂ ਤੱਤਾਂ ਦਾ ਜਿਹੜਾ ਪ੍ਰਯੋਗ ਆ ਉਹ ਕਰੀਏ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ। ਉਮੀਦ ਆ ਕਿਸਾਨ ਵੀਰੋ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।